ਬਾਈ ਜੀ, ਅੱਜ ਫੇਰ ਮੈਂ ਪਿੰਡ ਸਾਹਿਬ ਚੰਦ ਵਿਖੇ ਲੰਘਦਾ ਸੀ ਗੱਡੀ ਤੇ ਹੁਣੇ, ਜਦੋਂ ਮੈਂ ਵੇਖਿਆ ਉਧਰੋਂ ਆਉਂਦੇ ਨੇ ਪੋਸਟਰਾਂ ਉੱਤੇ ਪੋਸਟਰ ਮੇਰੇ ਲਾਏ ਜਾ ਰਹੇ ਧੜਾ ਧੜ। ਪਤਾ ਨਹੀਂ ਕੀ ਹੋ ਗਿਆ ਇਹਨਾਂ ਨੂੰ, ਮੇਰੇ ਨਾਲ ਐਡੀ ਕੀ ਰੰਜਿਸ਼ ਹੈ, ਮੈਂ ਕੀ ਮਾੜਾ ਕਰਤਾ ਕਿਸੇ ਦਾ, ਪਤਾ ਨਹੀਂ ਕਿਉਂ। ਮੈਂ ਹੁਣੇ ਦੌਲਾ I T I ਦੇ ਮਾਲਕ ਜਗਤਾਰ ਸਿੰਘ ਨੂੰ ਜਦੋਂ ਪੁੱਛਿਆ ਵੀ ਜਗਤਾਰ ਸਿੰਘ, ਮੇਰੇ ਪੋਸਟਰਾਂ 'ਤੇ ਪੋਸਟਰ ਕਾਹਤੋਂ ਲਾਏ ਜਾਂਦੇ ਆ ਵੀਰ ਜੀ, ਮੈਨੂੰ ਇਸ ਗੱਲ ਦਾ ਦੱਸੋ ਉੱਤਰ, ਮੈਂ ਪਹਿਲਾਂ ਵੀ ਤੁਹਾਨੂੰ ਬੇਨਤੀਆਂ ਕਰ ਚੁੱਕਾ ਹਾਂ। ਤਾਂ ਉਸ ਨੇ ਜਵਾਬ ਦਿੱਤਾ ਕਿ ਸਾਡੇ ਅੱਜ ਪੰਜ ਦਿਨ ਹੋ ਗਏ, ਅਸੀਂ ਪੋਸਟਰ ਲਾਉਣੇ ਬੰਦ ਕਰਵਾ ਦਿੱਤੇ। ਜਿਹੜੇ ਉਹ ਬੰਦੇ ਸੀ ਪੋਸਟਰ ਲਾਉਣ ਵਾਲੇ ਠੇਕੇ 'ਤੇ, ਇਹ ਉਹਨਾਂ ਦੇ ਹੀ ਕੋਈ ਮਨ ਦੇ ਵਿੱਚ ਗੱਲ ਹੈ, ਕੋਈ ਉਹਨਾਂ ਨੂੰ ਹੀ ਕਿਸੇ ਨੇ ਜਾਂ ਤਾਂ ਪੈਸੇ ਟਕੇ ਦੇ ਕੇ ਖਰੀਦ ਲਿਆ। ਬਾਈ ਜੀ, ਸਾਡਾ ਕੋਈ ਕਸੂਰ ਨਹੀਂ ਗਾ। ਬਾਈ ਜੀ ਮੇਰੇ ਨਾਲ ਬਹੁਤ ਸੋਹਣਾ ਡੀਲ ਕੀਤਾ। ਉਹ ਕਹਿੰਦੇ ਬਾਈ ਜੀ, ਸਾਨੂੰ ਵੀ ਦੁੱਖ ਹੋਇਆ ਜਦੋਂ ਗਿੱਦੜਬਾਹਾ ਸ਼ਹਿਰ ਦੇ ਵਿੱਚ ਵੇਖਿਆ ਦੜਾ ਦੜ ਤੇਰੇ ਪੋਸਟਰਾਂ ਦੇ ਉੱਤੇ ਪੋਸਟਰ ਲੱਗੇ ਪਏ ਐ, ਪਰ ਗਿੱਦੜਬਾਹਾ ਸ਼ਹਿਰ ਦੇ ਵਿੱਚ ਇਕੱਲੇ ਸਾਡੇ ਨਹੀਂ, ਹੋਰ ਵੀ ਜਿਹੜਾ ਕੋਈ ਪ੍ਰਿੰਟਿੰਗ ਪ੍ਰੈਸ ਤੋਂ ਬਣਦਾ ਪੋਸਟਰ ਕਿਸੇ ਵੀ ਪਰਪਜ਼ ਲਈ ਕੋਈ ਬਣਾਉਂਦਾ ਹੈ, ਉਹ ਤੇਰੇ ਪੋਸਟਰਾਂ ਉੱਤੇ ਹੀ ਪੋਸਟਰ ਲਾ ਰਿਹਾ ਹੈ। ਉਸ ਤੋਂ ਬਾਅਦ ਮੈਂ ਕੀ ਕੀਤਾ, ਪ੍ਰਿੰਟਿੰਗ ਪ੍ਰੈਸ ਨੂੰ ਸੂਚਿਤ ਕੀਤਾ, ਉਹਦੇ ਨਾਲ ਗੱਲ ਹੋਈ ਬਾਈ ਨਾਲ। ਉਹ ਕਹਿੰਦਾ ਬਾਈ ਜੀ, ਅਸੀਂ ਉਹ ਬੰਦੇ ਬਦਲ ਦਿੱਤੇ, ਸਾਨੂੰ ਪਤਾ ਲੱਗ ਗਿਆ ਜੋ ਵੀ ਪੋਸਟਰ ਬਣ ਕੇ ਜਾਂਦਾ ਉਹ ਤੁਹਾਡੇ ਹੀ ਜਾ ਕੇ ਪੋਸਟਰਾਂ ਉੱਤੇ ਲਾ ਦਿੰਦੇ ਆ, ਉਹਨਾਂ ਨੂੰ ਕਿਸੇ ਨੇ ਖਰੀਦ ਲਿਆ, ਪਰ ਉਹ ਬੰਦੇ ਅਸੀਂ ਬਦਲ ਦਿੱਤੇ ਜਿਹੜੇ ਸਾਡੇ ਠੇਕੇ 'ਤੇ ਪੋਸਟਰ ਲਾਉਂਦੇ ਸੀ। ਫਿਰ ਮੈਂ ਉਹਨਾਂ ਨੂੰ ਪੁੱਛਿਆ, ਇੱਕ ਮਲਟੀ ਸਟੋਰ ਹੈ ਸਿੰਘ ਮਲਟੀ ਸਟੋਰ ਮੱਲਣ, ਉਹਨਾਂ ਨੇ ਵੀ ਮੇਰੇ ਪੋਸਟਰਾਂ ਉੱਤੇ ਪੋਸਟਰ ਲਾਉਣੇ ਸ਼ੁਰੂ ਕਰਤੇ, ਬੈਨਰ ਲਾਉਣੇ ਸ਼ੁਰੂ ਕਰਤੇ। ਮੈਂ ਪੁੱਛਿਆ ਇਹ ਤੁਹਾਡੇ ਤੋਂ ਬਣਿਆ? ਉਹ ਕਹਿੰਦਾ ਬਾਈ ਜੀ ਨਹੀਂ, ਅਸੀਂ ਤਾਂ ਬੰਦ ਕਰਤੇ, ਤੁਸੀਂ ਹੁਣ ਕਿਸੇ ਹੋਰ ਪ੍ਰਿੰਟਿੰਗ ਪ੍ਰੈਸ ਦਾ ਪਤਾ ਕਰੋ, ਇਹ ਉਹਨਾਂ ਦੀ ਕੋਈ ਕਾਰਗੁਜ਼ਾਰੀ ਹੈ। ਦੇਖੋ ਦੋਸਤੋ, ਐ ਕਿਸੇ ਦੀ ਆਵਾਜ਼ ਨੂੰ ਬੁਲੰਦ ਕਰਨ ਤੋਂ ਕੋਈ ਰੋਕ ਸਕਦਾ ਹੈ? ਆਓ ਇਕੱਠੇ ਹੋ ਕੇ ਮੇਰਾ ਸਾਥ ਦਿਓ। ਆਪਾਂ ਇਹਨਾਂ ਰਜਵਾੜਿਆਂ ਨੂੰ, ਇਹਨਾਂ ਨੀਤੀ ਘਾੜਿਆਂ ਨੂੰ, ਜਿਹੜੇ ਸਾਡੇ ਸਮਾਜ ਨੂੰ ਘੁਣ ਵਾਂਗ ਲੱਗੇ ਹੋਏ ਆ, ਆਓ ਇਕੱਠੇ ਹੋ ਕੇ ਆਪਾਂ ਹੰਭਲਾ ਮਾਰੀਏ। ਮੇਰਾ ਸਾਥ ਦਿਓ, ਮੈਨੂੰ ਇੰਨਾ ਕਮਜ਼ੋਰ ਨਾ ਸਮਝੋ ਕਿ ਮੇਰੀ ਆਵਾਜ਼ ਨੂੰ ਇਹ ਦਬਾ ਲੈਣ। ਮੈਨੂੰ ਤੁਹਾਡੇ ਸਾਥ ਦੀ ਲੋੜ ਹੈ। ਜੇ ਤੁਸੀਂ ਮੇਰੇ ਨਾਲ ਹੈ ਤਾਂ ਮੈਂ ਚਟਾਨ ਵਾਂਗੂ ਖੜ੍ਹ ਕੇ ਇਹਨਾਂ ਨਾਲ ਮੁਕਾਬਲਾ ਕਰੂੰਗਾ। ਇੱਕ ਵਾਰ ਜਦੋਂ ਸਿਕੰਦਰ ਸਾਰੇ ਥਾਵਾਂ ਤੋਂ ਜਿੱਤਦਾ ਜਿੱਤਦਾ ਪੋਰਸ ਨਾਲ ਮੁਕਾਬਲਾ ਹੋਈ ਸਾਡੇ ਰਾਜੇ ਨਾਲ, ਤੇ ਸਿਕੰਦਰ ਨੂੰ ਅੱਗੋਂ ਰਾਜੇ ਨੇ ਮੂੰਹ ਤੋੜ ਪਾ ਜਵਾਬ ਦਿੱਤਾ ਸਾਡੇ ਪੋਰਸ ਨੇ। ਉਹਨੇ ਇਹੋ ਜਿਹਾ ਉਸ ਦਾ ਟਾਕਰਾ ਕੀਤਾ ਤੇ ਸਿਕੰਦਰ ਮੰਨ ਗਿਆ ਸੀਗਾ, ਕਹਿੰਦਾ ਠੀਕ ਹੈ, ਤੈਨੂੰ ਹਰਾ ਤਾਂ ਜ਼ਰੂਰ ਦਿੱਤਾ, ਪਰ ਇੰਨੀ ਬਹਾਦਰੀ ਨਾਲ ਕਦੇ ਕਿਸੇ ਨੇ ਅੱਜ ਰਾਜੇ ਨੇ ਮੇਰਾ ਮੁਕਾਬਲਾ ਨਹੀਂ ਕੀਤਾ ਸੀ। ਜਦੋਂ ਸਿਕੰਦਰ ਨੂੰ ਪੁੱਛਿਆ ਗਿਆ, ਪੋਰਸ ਨੂੰ ਪੁੱਛਿਆ ਗਿਆ ਕਿ ਤੇਰੇ ਨਾਲ ਕਿਸ ਤਰ੍ਹਾਂ ਦਾ ਸਲੂਕ ਸਲੂਕ ਕਰਨਾ ਚਾਹੀਦਾ, ਉਹ ਬੜੀ ਬਹਾਦਰੀ ਨਾਲ ਬੋਲਿਆ, ਕਹਿੰਦਾ ਇੱਕ ਰਾਜਾ ਜੋ ਬੰਦੀ ਬਣਾਏ ਰਾਜੇ ਨਾਲ ਹਾਰੇ ਰਾਜੇ ਨਾਲ ਸਲੂਕ ਕਰਦਾ ਹੈ, ਉਸ ਤਰ੍ਹਾਂ ਦਾ ਸਲੂਕ ਹੋਣਾ ਚਾਹੀਦਾ ਹੈ। ਉਹਦੀ ਐਡੀ ਬਹਾਦਰੀ ਸੀ। ਆਪਾਂ ਬਹਾਦਰ ਕੌਮ ਹੈ, ਪੰਜਾਬ ਦੇ ਮਾਰਸ਼ਲ ਲੋਕ ਹੈ। ਮੇਰੀ ਸਾਰੇ ਵੀਰਾਂ ਨੂੰ ਬੇਨਤੀ ਹੈ, ਜਿੱਥੋਂ ਵੀ ਕੋਈ ਸੁਣਦਾ ਹੈ, ਵੱਧ ਤੋਂ ਵੱਧ ਇਹ ਵੀਡੀਓ ਨੂੰ ਸ਼ੇਅਰ ਕਰੋ ਤੇ ਤਕੜੇ ਹੋ। ਇੱਕ ਗੱਲ ਹੋਰ ਹੈ, ਮੇਰੇ ਨਾਲ ਜੁੜਨ ਲਈ ਮੇਰਾ ਨੰਬਰ ਨੋਟ ਕਰੋ, ਸਤਾਨਵੇਂ ਸੱਤ ਸੌ ਛਿਆਨਵੇਂ ਦਸ ਪੰਜ ਪਚਾਸੀ। ਦੁਬਾਰਾ ਫੇਰ ਬੋਲਦਾ ਮੈਂ, ਸਤਾਨਵੇਂ ਸੱਤ ਛਿਆਨਵੇਂ ਦਸ ਪੰਜ ਪਚਾਸੀ ਮੇਰਾ ਨੰਬਰ ਹੈ। ਮੈਨੂੰ ਫੋਨ ਲਾ ਕੇ ਗੱਲ ਕਰੋ। ਬਾਕੀ ਹੋਰ ਕੋਈ ਕਿਸੇ ਕਿਸਮ ਦੀ ਵੀ ਸਮੱਸਿਆ ਹੈ, ਬਾਕੀ ਕੋਈ ਦੁੱਖ ਦੇ ਸੁੱਖ ਦੇ ਵਿੱਚ ਕਿਤੇ ਵੀ ਲੋੜ ਪੈਂਦੀ ਹੈ, ਮੈਂ ਦੁੱਖ ਦੇ ਸੁੱਖ ਦੇ ਹਰ ਹਲਕੇ ਵਿੱਚ ਘੁੰਮੂਗਾ। ਮੈਨੂੰ ਤੁਸੀਂ ਫੋਨ ਕਰਕੇ ਦੱਸਣਾ, ਮੈਂ ਆਊਂਗਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।